ਅਹ ਪ੍ਰਧਾਨ ਜੀ, ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ, ਕੀ ਕਾਰਨ ਹੈ ਇਹ ਮਤਲਬ ਫਾਟਕ ਦੇ?
ਅੱਜ ਅਸੀਂ ਗੋਨਿਆਣਾ ਮੰਡੀ ਦਾ ਜਿਹੜਾ ਮੇਨ ਫਾਟਕ ਹੈ, ਜਿਹੜੀ ਇਹ ਸੜਕ ਹੈ, ਇਹ ਤੀਹ ਚਾਲੀ ਪਿੰਡਾਂ ਨੂੰ ਇੱਥੋਂ ਜੋੜਦੀ ਹੈ ਗੋਨਿਆਣਾ ਮੰਡੀ ਨੂੰ। ਇਹ ਬਹੁਤ ਅਹਿਮ ਰਸਤਾ ਹੈ ਤੀਹ ਚਾਲੀ ਪਿੰਡਾਂ ਦਾ, ਇੱਧਰੋਂ ਜਿਹੜੇ ਮੰਡੀ ਨਾਲ ਸਾਡੀ ਨਾਲ ਲੱਗਦੇ ਆ, ਮਾਰਕੀਟ ਕਮੇਟੀ 'ਚ ਵੀ ਪੈਂਦੇ ਆ ਉਹ, ਤੇ ਸਾਡੇ ਹਲਕੇ ਦੇ ਵੀ ਪਿੰਡ ਹੈ। ਤੇ ਇਹ ਬਹੁਤ ਪੁਰਾਣੀ ਸਮੱਸਿਆ ਹੈ ਕਿ ਇੱਥੇ ਜਿਹੜਾ ਰੇਲਵੇ ਟਰੈਕ ਹੈ ਬਹੁਤ ਜ਼ਿਆਦਾ ਬਿਜੀ ਹੈ, ਰੇਲਾਂ ਬਹੁਤ ਟੱਪਦੀਆਂ ਤੇ ਲਾਈਨ ਬਹੁਤ ਮੇਨ ਹੈ ਤੇ ਫਾਟਕ ਬਹੁਤ ਜ਼ਿਆਦਾ ਬੰਦ ਰਹਿੰਦਾ। ਅੱਧੇ ਅੱਧੇ ਘੰਟੇ ਬਾਅਦ ਅੱਧੇ ਅੱਧੇ ਘੰਟੇ ਬਾਅਦ ਫਾਟਕ ਰਹਿੰਦਾ ਹੈ। ਤੇ ਇਲਾਕੇ ਦੀ ਡਿਮਾਂਡ ਸੀ, ਸਾਰੇ ਪਿੰਡਾਂ ਨੇ ਤੇ ਗੋਨਿਆਣੇ ਮੰਡੀ ਨੇ, ਵਪਾਰੀਆਂ ਨੇ, ਆੜ੍ਹਤੀਆਂ ਨੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਇੱਕ ਦਰਖਾਸਤ ਦਿੱਤੀ ਇਲਾਕੇ ਬੰਨੀਓ ਕਿ ਜਿਹੜਾ ਇਹ ਫਾਟਕ ਹੈ, ਜ਼ਿਆਦਾ ਇਹਦੇ ਉੱਤੇ ਓਵਰ ਬ੍ਰਿਜ ਬਣਾਇਆ ਜਾਵੇ ਜਾਂ ਅੰਡਰ ਬ੍ਰਿਜ ਬਣਾਇਆ ਜਾਵੇ। ਲੋਕਾਂ ਨੂੰ ਬਹੁਤ ਪਰੇਸ਼ਾਨੀ ਰਹਿੰਦੀ ਹੈ। ਜਿਹੜੀ ਗੋਨਿਆਣਾ ਮੰਡੀ ਹੈ, ਇਹ ਵੀ ਕੁਛ ਆਬਾਦੀ ਜ਼ਿਆਦਾ ਲਾਈਨੋਂ ਪਾਰ ਹੈ, ਕੁਛ ਸ਼ਹਿਰ ਇੱਧਰ ਰਹਿ ਗਿਆ। ਇੱਧਰ ਕੋਈ ਸਕੂਲ ਵੀ ਹੈ ਨਹੀਂ, ਕੋਈ ਹਸਪਤਾਲ ਵੀ ਹੈ ਨਹੀਂ। ਕੋਈ ਬਿਮਾਰ ਹੋ ਜਾਂਦਾ ਜਾਂ ਬੱਚਿਆਂ ਨੇ ਸਵੇਰ ਸਕੂਲ ਜਾਣਾ ਤਾਂ ਫਾਟਕ ਬਹੁਤ ਜ਼ਿਆਦਾ ਬੰਦ ਰਹਿੰਦਾ, ਬਹੁਤ ਲੋਕ ਪਰੇਸ਼ਾਨ ਰਹਿੰਦੇ ਆ। ਅਸੀਂ ਬੀਬਾ ਜੀ ਨੂੰ ਦਰਖਾਸਤ ਦਿੱਤੀ ਅਤੇ ਬੀਬਾ ਜੀ ਆਏ ਸੀ, ਸਾਰੀਆਂ ਪੰਚਾਇਤਾਂ ਨੇ ਲਿਖ ਕੇ ਦਿੱਤਾ ਬੀਬਾ ਹਰਸਿਮਰਤ ਕੌਰ ਬਾਦਲ ਨੂੰ, ਜਿਹੜੇ ਸਾਡੇ ਲੋਕ ਸਭਾ ਮੈਂਬਰ ਨੇ ਬਠਿੰਡਾ ਤੋਂ। ਉਹਨਾਂ ਨੇ ਬੀਬਾ ਜੀ ਰੇਲਵੇ ਮੰਤਰੀ ਨੂੰ ਮਿਲੇ। ਰੇਲਵੇ ਮੰਤਰੀ ਨੇ ਬੀਬਾ ਜੀ ਨੂੰ ਭਰੋਸਾ ਦਿਵਾਇਆ ਵੀ ਅਸੀਂ ਇਹਦਾ ਜ਼ਰੂਰ ਕੋਈ ਨਾ ਕੋਈ ਹੱਲ ਕੱਢ ਕੇ ਦੇਵਾਂਗੇ। ਤੇ ਅਸੀਂ ਬੀਬਾ ਜੀ ਦਾ ਧੰਨਵਾਦ ਕਰਦੇ ਹਾਂ ਕਿ ਜੇ ਹਮੇਸ਼ਾ ਜਦੋਂ ਵੀ ਕੋਈ ਬੇਨਤੀ ਕੀਤੀ ਹੈ ਬੀਬਾ ਜੀ ਨੂੰ ਇਲਾਕੇ ਨੂੰ, ਇਲਾਕੇ ਨੇ ਬੀਬਾ ਜੀ ਨੇ ਉਹ ਹੱਲ ਕਰਕੇ ਦਿੱਤੀ ਹੈ। ਇਹਦਾ ਵੀ ਛੇਤੀ ਬੀਬਾ ਜੀ ਹੱਲ ਕਰਾ ਕੇ ਦੇਣਗੇ। ਅਸੀਂ ਬਹੁਤ ਜ਼ਿਆਦਾ ਜਿਹੜੀ ਹੈ ਪਰੇਸ਼ਾਨੀ ਹੈ ਇਸ ਇਲਾਕੇ ਨੂੰ, ਜ਼ਿਆਦਾ ਰਸ਼ ਰਹਿੰਦਾ ਇਸ ਇਸ ਫਾਟਕ ਦੇ ਉੱਤੇ।
ਪ੍ਰਧਾਨ ਜੀ, ਇੱਕ ਆਪਣਾ ਜਿਹੜਾ ਰੇਲਵੇ ਹੈਗਾ ਸਟੇਸ਼ਨ ਹੈਗਾ ਆਪਣੇ ਕਿ ਇਹ ਵੀ ਇੱਕ ਨੀਵਾਂ ਵੀ ਬਹੁਤ ਹੈ, ਮਤਲਬ ਕਿ ਸਵਾਰੀਆਂ ਨੂੰ ਉਤਰਨ ਤੇ ਚੜ੍ਹਨ ਵਾਸਤੇ ਬਹੁਤ ਪ੍ਰੋਬਲਮ ਆਉਂਦੀ ਹੈ। ਇਹਦਾ ਵੀ ਕੋਈ ਹੱਲ ਕੀਤਾ ਜਾਵੇ ਜੀ।
ਉਹ ਤਾਂ ਪਿਛਲੇ ਸਾਲ ਵੀ ਆਪਾਂ ਡਿਮਾਂਡ ਲਿਖ ਕੇ ਦਿੱਤੀ ਸੀ, ਕੋਈ ਟ੍ਰੇਨਾਂ ਦੀ ਡਿਮਾਂਡ ਸੀ, ਉਹ ਬੀਬਾ ਜੀ ਨੇ ਚਲਵਾਤੀਆਂ ਸੀ।
ਹਾਂਜੀ ਹਾਂਜੀ।
ਇਹ ਤਾਂ ਇਹਨਾਂ ਦਾ ਰੇਲਵੇ ਦਾ ਹੈਗਾ, ਉਹ ਪ੍ਰੋਸੈਸ ਚੱਲੀ ਜਾਂਦਾ, ਉਹ ਵੀ ਉਹ ਸ਼ਾਇਦ ਉਹ ਕਰਵਾ ਕੇ ਦੇਣਗੇ। ਬੀਬਾ ਜੀ ਨੂੰ ਅਸੀਂ ਦੁਬਾਰਾ ਵੀ ਬੇਨਤੀ ਕਰ ਦਾਂਗੇ। ਪਰ ਜਿਹੜੇ ਰੇਲਵਾ ਰੇਲ ਇੱਥੇ ਰੇਲਾਂ ਰੁਕਦੀਆਂ ਨਹੀਂ ਸੀ ਕਈ, ਉਹ ਬੀਬਾ ਜੀ ਨੇ ਸਾਰੇ ਇੱਥੇ ਠਹਿਰਾਓ ਕਰਾਇਆ ਉਹਨਾਂ ਰੇਲਾਂ ਦਾ ਆਪਣੇ ਗੋਨਿਆਣਾ ਮੰਡੀ ਸਟੇਸ਼ਨ ਤੇ।
ਹਾਂਜੀ ਹਾਂਜੀ।
ਉਹਦਾ ਵੀ ਬੀਬਾ ਜੀ ਉਦੋਂ ਉਦਘਾਟਨ ਵੀ ਕਰਕੇ ਗਏ ਸੀ, ਇੱਥੇ ਸਟੇਸ਼ਨ ਤੇ ਆਏ ਸੀ ਪਿਛਲੇ ਸਾਲ।
ਤੇ ਇਹ ਹੁਣ ਕਦੋਂ ਤੱਕ ਪ੍ਰੋਸੈਸ ਪੂਰਾ ਹੋ ਜਾਏਗਾ ਜੀ?
ਇਹ ਦੇਖੋ ਜੀ, ਇਹਦਾ ਪ੍ਰੋਸੈਸ ਤਾਂ ਰੇਲਵੇ ਮਹਿਕਮੇ ਨੂੰ ਪਤਾ ਵੀ ਕਿ ਕੇਂਦਰੀ ਰੇਲਵੇ ਦਾ ਕੰਮ ਹੈ ਤੇ ਬੀਬਾ ਜੀ ਨੇ ਜਿਹੜਾ ਕੰਮ ਸ਼ੁਰੂ ਕਰ ਲਿਆ, ਉਹਨਾਂ ਨੇ ਫੜ ਲਿਆ, ਉਹ ਰਹਿਣ ਤਾਂ ਉਹ ਦਿੰਦੇ ਨਹੀਂ। ਬੀਬਾ ਜੀ ਉਸ ਸਿਰੇ ਤੇ ਚੜਾ ਕੇ ਦੇਣਗੇ, ਸਾਨੂੰ ਦੋ ਸੌ ਪਰਸੈਂਟ ਉਮੀਦ ਹੈ।
ਅ, ਦੱਸੋ।
ਅੱਜ ਇੱਕ ਬੀਬਾ ਹਰਸਿਮਰਤ ਜੀ ਵੱਲੋਂ ਬਹੁਤ ਵਧੀਆ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਨੀਆਂ ਵਾਲਾ ਫਾਟਕ ਹੈ, ਇਹਦੀ ਲਿੰਕ ਰੋਡ ਕਈ ਪਿੰਡਾਂ ਨੂੰ ਜੋੜਦੀ ਹੈ, ਦਰਜਨਾਂ ਪਿੰਡਾਂ ਨੂੰ ਜੋੜਦੀ ਹੈ। ਇੱਥੇ ਰੇਲਵੇ ਕ੍ਰੋਸਿੰਗ ਬਹੁਤ ਜ਼ਿਆਦਾ ਹੈ, ਫਿਰੋਜ਼ਪੁਰ ਲਾਈਨ ਜਾਂਦੀ ਹੈ, ਫਿਰੋਜ਼ਪੁਰ ਤੋਂ ਬਠਿੰਡਾ ਜਾਂਦੀ ਹੈ। ਇਹ ਲਾਈਨਾਂ ਕਰਕੇ ਜਦੋਂ ਟ੍ਰੈਫਿਕ ਜਾਂ ਟ੍ਰੇਨ ਲੰਘਦੀ ਹੈ, ਫਾਟਕ ਕਲੋਜ਼ ਹੋ ਜਾਂਦਾ, ਉਹਦੇ ਕਰਕੇ ਟ੍ਰੈਫਿਕ ਜਾਮ ਰਹਿੰਦਾ, ਕਿੰਨਾ ਕਿੰਨਾ ਸਮਾਂ ਜਾਮ ਰਹਿੰਦਾ। ਕਈ ਵਾਰ ਇੱਥੇ ਝਗੜੇ ਵੀ ਹੋਏ ਆਂਢ ਗੁਆਂਢ ਦੀਆਂ ਦੁਕਾਨਾਂ ਵਾਲਿਆਂ ਨਾਲ।
ਇਹ ਬਹੁਤ ਵਧੀਆ ਉਪਰਾਲਾ ਬੀਬਾ ਜੀ ਦਾ। ਪਿੰਡਾਂ ਦੀਆਂ ਪੰਚਾਇਤਾਂ ਦੀ ਮੰਗ ਸੀਗੀ ਕਿ ਇੱਥੇ ਅੰਡਰ ਬ੍ਰਿਜ ਬਣਾਇਆ ਜਾਵੇ। ਬੀਬਾ ਜੀ ਨੇ ਇਸ ਸੰਬੰਧ ਦੇ ਵਿੱਚ ਸੈਂਟਰ ਮਿਨਿਸਟਰ ਜੀ ਨੂੰ ਲੈਟਰ ਲਿਖਿਆ। ਉਹਨਾਂ ਨੇ ਡਿਮਾਂਡ ਰੱਖੀ ਹੈ ਕਿ ਜਿਹੜਾ ਇੱਥੇ ਅੰਡਰ ਬ੍ਰਿਜ ਬਣਾਇਆ ਜਾਵੇ, ਤਾਂ ਜੋ ਕਿ ਲੋਕਾਂ ਦਾ ਜੋ ਟਾਈਮ ਵੇਸਟ ਹੁੰਦਾ, ਕਿਸੇ ਨੇ ਆਪਦੇ ਕੰਮ ਧੰਦੇ ਲਈ ਜਾਣਾ, ਕਿਸੇ ਨੇ ਨੌਕਰੀ ਪੇਸ਼ੇ ਲਈ ਜਾਣਾ, ਬੱਚਿਆਂ ਨੇ ਇੱਥੋਂ ਟੱਪਣਾ। ਕਈ ਵਾਰ ਬੱਚੇ ਵੀ ਟ੍ਰੇਨ ਦੇ ਨੀਚੋਂ, ਫਾਟਕ ਦੇ ਨੀਚੋਂ ਟੱਪਦੇ ਦੇਖੇ ਆ। ਜੇ ਅੰਡਰ ਬ੍ਰਿਜ ਬਣ ਜੇ ਤਾਂ ਬਹੁਤ ਵਧੀਆ, ਬੀਬਾ ਜੀ ਦਾ ਧੰਨਵਾਦ ਹੋਊਗਾ। ਬਲਕਾਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਰਹੇ ਨੇ ਅਕਾਲੀ ਦਲ ਦੇ। ਉਹਨਾਂ ਨੇ ਹਮੇਸ਼ਾ ਹੀ ਇਸ ਇਲਾਕੇ ਦੇ ਲਈ ਹੀ ਕੰਮ ਕੀਤਾ ਹੈ। ਉਹਨਾਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਮਾਜ ਸੇਵਾ ਦੇ ਕੰਮ ਹੋਣ, ਚਾਹੇ ਪਬਲਿਕ ਦੇ ਹਿੱਤ ਦਾ ਕੰਮ ਹੋਵੇ, ਉਹਨਾਂ ਨੇ ਉੱਠ ਕੇ ਕੰਮ ਕੀਤਾ। ਦੇਖੋ, ਆਮ ਆਦਮੀ ਪਾਰਟੀ ਵੀ ਆਪਦੇ ਲੈਵਲ ਤੇ ਕੋਸ਼ਿਸ਼ ਕਰ ਰਹੀ ਹੈ। ਬਾਕੀ ਜਿਹਦੇ ਕਿਸਮਤ 'ਚ ਲਿਖਿਆ ਹੁੰਦਾ, ਜਿਹਦੇ ਹੱਥੋਂ ਕੰਮ ਹੋਣਾ ਹੁੰਦਾ, ਉਹ ਬੰਦਾ ਕੰਮ ਕਰ ਲੈਂਦਾ।
ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਜੀ, ਜੋ ਬੀਬਾ ਹਰਸਿਮਰਤ ਕੌਰ ਬਾਦਲ ਜੀ ਵੱਲੋਂ, ਸਰਦਾਰ ਬਲਕਾਰ ਸਿੰਘ ਬਰਾੜ ਜੀ ਵੱਲੋਂ ਗੋਨਿਆਣਾ ਮੰਡੀ ਲਈ ਪਹਿਲਾਂ ਗੱਡੀਆਂ ਰੁਕਵਾਉਣ ਦਾ ਕੰਮ ਕੀਤਾ ਉਹਨਾਂ ਨੇ ਜੀ, ਹੁਣ ਆਹ ਫਾਟਕ ਦੇ ਥੱਲੋਂ ਅੰਡਰਬ੍ਰਿਜ ਬਣਾਉਣ ਦਾ ਕੰਮ ਕਰ ਰਹੇ ਆ। ਅਸੀਂ ਤਹਿ ਦਿਲੋਂ ਬਹੁਤ ਧੰਨਵਾਦ ਹੈ। ਮੇਰੇ ਹਿਸਾਬ ਨਾਲ ਗੋਨਿਆਣੇ ਵਿੱਚ ਝਾੜੂ ਦੀ ਸਰਕਾਰ ਤਿੰਨ ਕੰਮ ਮੇਰੇ ਹਿਸਾਬ ਨਾਲ ਕੋਈ ਨਹੀਂ ਕਰਵਾਏ ਹਾਲੇ ਤੱਕ।
ਕਿਹੜੇ ਕਿਹੜੇ ਕੰਮ?
ਕੋਈ ਵੀ ਤਿੰਨ ਕੰਮ ਨਹੀਂ ਕਰਵਾਏ।
ਅੱਛਾ।
ਗਿਣਾ ਦਿਓ, ਕੋਈ ਵੀ ਬੰਦਾ ਕਮੈਂਟ ਵਿੱਚ ਲਿਖ ਕੇ ਦੱਸ ਦਿਓ ਵੀ ਝਾੜੂ ਦੀ ਸਰਕਾਰ ਨੇ ਇਹ ਤਿੰਨ ਕੰਮ ਕਰਾਏ ਆ, ਉਹਨੂੰ ਇਨਾਮ ਦਿੱਤਾ ਜਾਊਗਾ ਜੀ।
ਪਰ ਉਹ ਤਾਂ ਕਹਿ ਰਹੇ
ਜੈਤੋ ਬਾਈਪਾਸ ਦਾ ਟੈਂਡਰ ਪੱਤਰਕਾਰ ਬਲਕਾਰ ਸਿੰਘ ਬਰਾੜ ਤੇ ਡਿੰਪੀ ਢਿੱਲੋਂ, ਜੋ ਕਿ ਗਿੱਦੜਬਾਹੇ ਹਲਕੇ ਦੇ ਬਲਕਾਰ ਸਿੰਘ ਦੇ ਮਿੱਤਰ ਵੀ ਨੇ, ਉਹਨਾਂ ਦੀ ਵਜ੍ਹਾ ਨਾਲ ਬਣਨ ਜਾ ਰਿਹਾ। ਉਹ ਵੀ ਹਲੇ ਕੀ ਪਤਾ ਜੀਦਾ ਟੋਲ ਪਲਾਜ਼ਾ ਉਹਨੂੰ ਰੋਕ ਲਏ ਬਣਨ ਤੋਂ।
ਫਾਟਕ ਤਾਂ ਬੰਦ ਹੀ ਹੁੰਦਾ।
ਅੱਛਾ।
ਪਰ ਜਦੋਂ ਆਉਣੇ ਆ ਵੀ ਸ਼ਾਮ ਨੂੰ ਵੀ ਲੰਘਣਾ ਹੁੰਦਾ, ਅੱਧਾ ਘੰਟਾ ਉਦੋਂ ਵੀ ਰੁਕਣਾ ਪੈਂਦਾ, ਅੱਧਾ ਘੰਟਾ, ਇੱਕ ਘੰਟਾ ਤਾਂ ਦਿਨ ਦੇ ਵਿੱਚ ਇਹਨਾਂ ਦਾ ਹੀ ਖਰਾਬ ਹੋ ਜਾਂਦਾ ਸਾਡਾ ਫਾਟਕ ਤੇ ਆ ਕੇ।
ਹਾਂ। ਅੱਛਾ ਜੀ।
ਬਹੁਤ ਬੁਰਾ ਹਾਲ ਹੀ ਹੈ।
ਤੇ ਹੋਰ ਤੁਹਾਨੂੰ ਬੁਰਾ ਹਾਲ ਹੈ।
ਹਾਂਜੀ ਹਾਂਜੀ,
ਤੇ ਤੁਹਾਡੀ
ਸਾਰੇ ਕੰਮਾਂ ਵਾਲੇ, ਪਹਿਲੀ ਗੱਲ ਤਾਂ।
ਮਹਾਰਾਜ, ਸਾਰੇ ਕੰਮਾਂ ਵਾਲੇ ਲੇਟ ਹੁੰਦੇ ਆ ਜੀ, ਡਿਊਟੀਆਂ ਵਾਲੇ ਲੇਟ ਹੁੰਦੇ ਆ।
ਹੂੰ।
ਮੋਟਰਸਾਈਕਲ ਹੇਠ ਦੀ ਲੰਘਾਉਂਦੇ ਆ ਤਾਂ ਤਾਂ ਡਰ ਲੱਗਦਾ ਵੀ ਕਿਤੇ ਟ੍ਰੇਨ ਨਾ ਆ ਜੇ। ਜਿਨ੍ਹਾਂ ਨੇ ਡਿਊਟੀਆਂ 'ਤੇ ਪਹੁੰਚਣਾ, ਉਹਨਾਂ ਨੂੰ ਵੀ ਐਂ ਹੁੰਦਾ ਹੀ ਹੈ ਜੀ ਵੀ ਅਸੀਂ ਟਾਈਮ 'ਤੇ ਜਾਈਏ, ਨਹੀਂ ਅੱਗੋਂ ਝਿੜਕਾਂ ਮਿਲਦੀਆਂ ਜੀ ਉਹਨਾਂ ਨੂੰ।
ਠੀਕ।
ਬਹੁਤ ਬੁਰਾ ਹਾਲ ਹੈ ਜੀ, ਬਹੁਤ ਔਖੇ ਆ ਇਸ ਗੱਲ ਪਿੱਛੇ। ਇਹਦਾ ਕੋਈ ਹੱਲ ਹੋਣਾ ਚਾਹੀਦਾ ਜੀ ਕੋਈ।
ਇਕੱਠੇ ਹੋਏ ਹੋ, ਕੀ ਕਾਰਨ?
ਇਹਦਾ ਜੀ ਬੀਬਾ ਹਰਸਿਮਰਤ ਬਾਦਲ ਨੂੰ ਸਾਡੀ ਇੱਕ ਐਪਲੀਕੇਸ਼ਨ ਦਿੱਤੀ ਵੀ ਸੀ ਪੁਲ ਵਾਸਤੇ।
ਅੱਛਾ ਜੀ।
ਉਹਨਾਂ ਨੇ ਰੇਲਵੇ ਲਾਈਨ ਨੂੰ ਮਿਲ ਕੇ ਉੱਥੇ ਰੇਲਵੇ ਮੰਤਰੀ ਨੂੰ ਲੈ ਕੇ ਦਿੱਤੀ ਹੈ। ਇਹਦਾ ਪੁਲ ਜਲਦੀ ਬਣ ਰਿਹਾ, ਉਹਦੇ ਤੇ ਸਾਰੇ ਇਕੱਠੇ ਹੋਏ ਆ।
ਤੁਸੀਂ ਇੱਥੇ ਲੋਕ ਪਹਿਲਾਂ ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਹੋ, ਤੁਹਾਨੂੰ ਪਤਾ ਹੋਏਗਾ ਲਾਈਨਾਂ ਪਾਰ ਕਿੰਨੀ ਆਬਾਦੀ ਰਹਿੰਦੀ ਹੈ, ਕਿੰਨੇ ਮਤਲਬ ਦੁਖੀ ਹੈ, ਕੀ ਤੁਹਾਡੇ ਕੋਲ ਵੀ ਕੰਪਲੇਂਟ ਆਉਂਦੀ ਹੋਊ?
ਜਿੰਨੀ ਜਿੰਨੀ ਆਬਾਦੀ ਇੱਧਰਲੇ ਪਾਸੇ, ਉਨੀ ਇੱਧਰਲੇ ਪਾਸੇ ਲਾਈਨੋਂ ਪਾਰ ਹੈ। ਪਰ ਲੋਕ ਲੰਘਣ ਲੱਗੇ ਇੰਨੇ ਕੁ ਔਖੇ ਹੁੰਦੇ ਆ ਇੱਥੋਂ ਦੀ, ਕਈ ਵਾਰ ਤਾਂ ਟ੍ਰੇਨਾਂ ਖੜੀਆਂ, ਥੱਲੇ ਦੀ ਵੀ ਲੰਘਣਾ ਪੈਂਦਾ। ਪਿੱਛੇ ਜੇ ਇੱਕ ਬੱਚਾ ਵੀ ਥੱਲੇ ਆ ਗਿਆ, ਵਿਚਾਰੀ ਲੱਤ ਕੱਟੀ ਗਈ ਸੀ ਇੱਥੇ। ਬਹੁਤ ਔਖਾ ਕੰਮ ਸੀ ਇਹ। ਜੋ ਅਸੀਂ ਕਿਸੇ ਵੀ ਕੰਮ ਵਾਸਤੇ ਬੀਬਾ ਜੀ ਕੋਲੇ ਗਏ, ਸਾਨੂੰ ਕਿਸੇ ਗੱਲੋਂ ਅੱਜ ਤੱਕ ਉਹਨਾਂ ਨੇ ਜਵਾਬ ਨਹੀਂ ਦਿੱਤਾ। ਇੱਕ ਐਪਲੀਕੇਸ਼ਨ ਦਿੱਤੀ, ਨਾਲ ਦੀ ਨਾਲ ਉਹਨਾਂ ਨੇ ਇੱਥੇ ਜਾ ਕੇ ਉੱਥੇ ਮਿਲੇ, ਇਹਦਾ ਕੰਮ ਜਲਦੀ ਸ਼ੁਰੂ ਹੋਊਗਾ।